ਸੋਚ ਕੇ ਵੇਖੋ ਕਿ ਇਹ ਕਿੰਨੀ ਵੱਡੀ ਘਟਨਾ ਹੋਏਗੀ ਕਿ ਸਾਲ 2016 ਦੇ ਵਿੱਚ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਨੇ ਪਾਰਲੀਮੈਂਟ ਵਿੱਚ ਖੜ੍ਹ ਕੇ ਕਿਹਾ ਸੀ ਕਿ ਇਹ ਸਾਡੇ ਕੈਨੇਡਾ ਦੀ ਹਿਸਟਰੀ ਦਾ ਹੁਣ ਤੱਕ ਦਾ ਸਭ ਤੋਂ ਟ੍ਰੈਜਿਕ ਚੈਪਟਰ ਹੈ।
Today I rise in this House to offer an apology on behalf of the Government of Canada for our role in the Komagata Maru incident.
ਇਹ ਚੈਪਟਰ ਸੀ ਸਨ 1914 ਦੇ ਵਿੱਚ ਹੋਈ ਕੋਮਾਗਾਟਾ ਮਾਰੂ ਦੀ ਦਰਦ ਭਰੀ ਘਟਨਾ ਬਾਰੇ। ਜੀ ਹਾਂ, 1 ਮਈ ਨੂੰ ਰਿਲੀਜ਼ ਹੋਣ ਜਾ ਰਹੀ ਫਿਲਮ guru nanak jahaz ਇਸੇ ਟ੍ਰੈਜਿਕ ਚੈਪਟਰ ਤੇ ਆਧਾਰਿਤ ਹੈ ਤੇ ਕਹਿ ਸਕਦੇ ਹਾਂ ਕਿ ਇਸ ਵਾਰ ਅਸੀਂ ਹਿਸਟਰੀ ਦਾ ਉਹ ਪਾਰਟ ਵੇਖਣ ਜਾ ਰਹੇ ਹਾਂ ਜਿਸ ਦੇ ਬਾਰੇ ਸ਼ਾਇਦ ਬਹੁਤ ਘੱਟ ਲੋਕ ਜਾਣਦੇ ਹੋਣਗੇ, ਪਰ tarsem jassar ਤੇ ਉਹਨਾਂ ਦੀ ਟੀਮ ਇਸ ਵਾਰ ਇਸ ਚੈਪਟਰ ਨੂੰ ਵੱਡੇ ਪਰਦੇ ਤੇ ਲੈ ਕੇ ਆਏਗੀ ਔਰ ਇਸ ਵਾਰ ਇਹ ਸਾਡੇ ਜਿੰਨੇ ਵੀ ਹੁਣ ਦੀ ਜਨਰੇਸ਼ਨ ਹੈ, ਜੋ ਸਾਡੇ ਪੁਰਖਿਆਂ ਨੇ, ਸਾਡੇ ਵੱਡਿਆਂ ਨੇ ਜੋ ਸਾਡੇ ਲਈ ਸ਼ਹਾਦਤਾਂ ਦਿੱਤੀਆਂ, ਉਸ ਦੇ ਬਾਰੇ ਜਾਣਨਗੇ ਕਿ ਕਿਸ ਤਰ੍ਹਾਂ ਸਿਰਫ ਭਾਰਤ ਦੇ ਵਿੱਚ ਨਹੀਂ, ਪੰਜਾਬ ਦੇ ਵਿੱਚ ਨਹੀਂ, ਬਲਕਿ ਵਿਦੇਸ਼ ਦੀ ਧਰਤੀ ਤੇ ਵੀ ਉਹਨਾਂ ਨੇ ਸਾਡੀ ਆਜ਼ਾਦੀ ਦੇ ਲਈ ਔਰ ਸਾਡੇ ਲਈ ਇੱਕ ਲੜਾਈ ਲੜੀ ਸੀ।
ਤਾਰਕ ਬਾਬੂ, ਅਸੀਂ ਕਿਸੇ ਜੰਗ ਨੂੰ ਆਵਾਜ਼ ਨਹੀਂ ਜੇ ਮਾਰਦੇ, ਪਰ ਚੱਲ ਕੇ ਆਈ ਹਰ ਜੰਗ ਦਾ ਜਵਾਬ ਹੁੰਦਾ ਸਾਡੇ ਕੋਲ।
guru nanak jahaz ਫਿਲਮ ਵਿੱਚ tarsem jassar ਮੇਵਾ ਸਿੰਘ ਲੋਪੋਕੇ ਦਾ ਕਿਰਦਾਰ ਨਿਭਾ ਰਹੇ ਨੇ, ਜਿਨ੍ਹਾਂ ਨੇ ਕੋਮਾਗਾਟਾ ਮਾਰੂ ਘਟਨਾ ਦਾ ਬਦਲਾ ਲਿਆ ਤੇ ਸ਼ਹੀਦੀ ਪ੍ਰਾਪਤ ਕੀਤੀ। ਮੇਵਾ ਸਿੰਘ ਲੋਪੋਕੇ ਉਹ ਸ਼ਖਸ ਨੇ ਜੋ ਵਿਦੇਸ਼ੀ ਧਰਤੀ ਤੇ ਆਪਣਿਆਂ ਦੇ ਹੱਕਾਂ ਲਈ ਲੜਦੇ ਭਗਤ ਸਿੰਘ ਤੇ ਊਧਮ ਸਿੰਘ ਤੋਂ ਪਹਿਲਾਂ ਹੀ ਸ਼ਹੀਦ ਹੋਏ। ਸਾਡੇ ਪੁਰਖਿਆਂ ਵੱਲੋਂ ਕੀਤੇ ਗਏ ਸੰਘਰਸ਼ ਅਤੇ ਉਹਨਾਂ ਨਾਲ ਹੋਈ ਬੇਇਨਸਾਫੀ ਬਾਰੇ ਸਾਡੇ ਬੱਚਿਆਂ ਨੂੰ ਤੇ ਆਉਣ ਵਾਲੀ ਜਨਰੇਸ਼ਨ ਨੂੰ ਸਿੱਖਿਅਤ ਕਰਨਾ ਬਹੁਤ ਜ਼ਰੂਰੀ ਹੈ। ਫਿਲਮ ਦੇ ਟ੍ਰੇਲਰ ਦੀ ਗੱਲ ਕਰੀਏ ਤਾਂ ਸਮੁੰਦਰੀ ਸੀਨਸ ਕਾਫੀ ਸ਼ਾਨਦਾਰ ਨੇ। VFX ਇਹਨਾਂ ਸੀਨਸ ਵਿੱਚ ਪਰਫੈਕਟਲੀ ਯੂਜ਼ ਕੀਤੇ ਗਏ ਨੇ। ਟ੍ਰੇਲਰ 'ਚ ਸਾਫ਼ ਤੌਰ ਤੇ ਦੇਖਣ ਨੂੰ ਮਿਲ ਰਿਹਾ ਹੈ ਕਿ ਫਿਲਮ ਦੇ ਕਾਫੀ ਮਿਹਨਤ ਕੀਤੀ ਗਈ ਹੈ, ਜੋ ਇਸ ਦੀ ਕੁਆਲਿਟੀ ਨੂੰ ਬਾਹਰ ਲੈ ਕੇ ਆ ਰਹੀ ਹੈ। ਫਿਲਮ 'ਚ tarsem jassar ਤੇ gurpreetghuggi ਤੋਂ ਇਲਾਵਾ ਬਲਵਿੰਦਰ ਬੁਲਟ ਤੇ ਅਮਨ ਧਾਲੀਵਾਲ ਵਰਗੇ ਸਿਤਾਰੇ ਅਹਿਮ ਕਿਰਦਾਰਾਂ ਵਿੱਚ ਨਜ਼ਰ ਆਉਣ ਵਾਲੇ ਨੇ, ਜਿਨ੍ਹਾਂ ਦੀ ਅਦਾਕਾਰੀ ਦੇ ਨਾਲ-ਨਾਲ ਉਹਨਾਂ ਦੀ ਲੁੱਕਸ ਤੇ ਵੀ ਸ਼ਾਨਦਾਰ ਕੰਮ ਕੀਤਾ ਗਿਆ ਹੈ। ਫਿਲਮ ਨੂੰ ਸ਼ਰਨ ਆਰਟ ਨੇ ਡਾਇਰੈਕਟ ਕੀਤਾ ਹੈ। ਇਸ ਨੂੰ ਲਿਖਿਆ ਹੈ ਹਰਨਵਬੀਰ ਸਿੰਘ ਤੇ ਸ਼ਰਨ ਆਰਟ ਨੇ ਤੇ ਇਸ ਨੂੰ ਪ੍ਰੋਡਿਊਸ ਕੀਤਾ ਹੈ manpreetjohal ਨੇ ਤੇ ਕੋ ਪ੍ਰੋਡਿਊਸ ਕੀਤਾ ਹੈ ਕਰਮਜੀਤ ਸਿੰਘ ਜੋਹਲ ਨੇ। gurpreetghuggi, ਜੋ ਕਿ ਇਸ ਫਿਲਮ ਦਾ ਬਹੁਤ ਅਹਿਮ ਕਿਰਦਾਰ ਨਿਭਾ ਰਹੇ ਨੇ, ਉਹਨਾਂ ਨੇ ਇੱਕ ਪੋਡਕਾਸਟ ਦੇ ਵਿੱਚ ਕਿਹਾ ਕਿ ਤੁਹਾਨੂੰ ਇਹ ਫਿਲਮ ਵੇਖ ਕੇ ਪਤਾ ਲੱਗੇਗਾ ਕਿ ਆਖਿਰਕਾਰ ਕਿਉਂ ਜਸਟਿਨ ਟਰੂਡੋ ਨੇ ਸਾਲ 2016 ਦੇ ਵਿੱਚ ਪਾਰਲੀਮੈਂਟ ਵਿੱਚ ਮਾਫੀ ਮੰਗੀ ਸੀ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਸਾਡੇ ਜਿੰਨੇ ਵੀ ਅੱਜ ਦੀ ਜਨਰੇਸ਼ਨ ਹੈ, ਜਿੰਨੇ ਵੀ ਬੱਚੇ ਹੈ, ਉਹਨਾਂ ਨੂੰ ਇਸ ਫਿਲਮ ਨੂੰ ਦੇਖਣਾ ਚਾਹੀਦਾ ਹੈ, ਕਿਉਂਕਿ ਇਹ ਫਿਲਮ ਜਿਹੜੀ ਹੈ ਵੱਡੇ ਪਰਦੇ ਤੇ ਪਹਿਲੀ ਵਾਰ ਇੱਕ ਵੱਡਾ ਇਤਿਹਾਸ ਜਿਹੜਾ ਹੈ ਉਹ ਦਿਖਾਉਣ ਜਾ ਰਹੀ ਹੈ।
ਆ ਤੁਸੀਂ ਇੰਨੀ ਕੁ ਐਗਜ਼ਾਮਪਲ ਤੁਹਾਨੂੰ ਦੇ ਦੇਣਾ ਵੀ ਕਿੱਡਾ ਵੱਡਾ ਸਬਜੈਕਟ ਹੋਏਗਾ। 2016 ਦੇ ਵਿੱਚ ਜਸਟਿਨ ਟਰੂਡੋ ਨੇ ਕੈਨੇਡੀਅਨ ਪਾਰਲੀਮੈਂਟ ਦੇ ਵਿੱਚ ਖਲੋ ਕੇ ਪੰਜਾਬੀਆਂ ਤੋਂ, ਸਿੱਖਾਂ ਤੋਂ ਮਾਫੀ ਮੰਗੀ ਕਿ ਉਦੋਂ ਤੁਹਾਡੇ ਨਾਲ ਬਹੁਤ ਧੱਕਾ ਹੋਇਆ ਸੀ। 102 ਸਾਲ ਬਾਅਦ ਕੈਨੇਡੀਅਨ ਪਾਰਲੀਮੈਂਟ 'ਚ ਮਾਫੀ ਮੰਗੀ ਗਈ ਹੈ komagata maru ਦੀ ਘਟਨਾ ਦੀ।
Komagata Maru ਦੇ ਇਤਿਹਾਸ ਨੂੰ ਤੁਸੀਂ ਥੋੜਾ ਬਹੁਤ ਆਪਣੇ ਬਚਪਨ ਦੇ ਵਿੱਚ ਕੁਝ ਕਿਤਾਬਾਂ ਵਿੱਚ ਪੜ੍ਹਿਆ ਹੋਵੇਗਾ, ਪਰ ਅੱਜ ਤੱਕ ਬਰੀਫ ਦੇ ਵਿੱਚ ਸ਼ਾਇਦ ਅਸੀਂ ਨਹੀਂ ਜਾਣਦੇ। ਔਰ ਮੈਨੂੰ ਲੱਗਦਾ ਹੈ ਕਿ ਆਉਣ ਵਾਲੀ ਜਨਰੇਸ਼ਨ ਨੂੰ ਵੀ ਇਹ ਜਾਣਨਾ ਜ਼ਰੂਰੀ ਹੈ ਕਿ ਕੀ ਸੀ Komagata Maru ਦਾ ਇਤਿਹਾਸ, ਕੀ ਸੀ guru nanak jahaz। ਸੋ ਇਹ ਫਿਲਮ guru nanak jahaz, ਜੋ ਕਿ 1 ਮਈ ਨੂੰ ਰਿਲੀਜ਼ ਹੋਣ ਜਾ ਰਹੀ ਹੈ, ਇਹ ਬਰੀਫ ਦੇ ਵਿੱਚ ਦੱਸੇਗੀ ਕਿ ਆਖਿਰ ਇਹ ਪੂਰੀ ਘਟਨਾ ਕੀ ਸੀ, ਕਦੋਂ ਹੋਈ, ਕਿੱਦਾਂ ਹੋਈ ਤੇ ਕਿਉਂ ਹੋਈ। ਸੋ ਇਹਨਾਂ ਕਿਉਂ ਦੇ, ਕਦੋਂ ਦੇ ਔਰ ਕਿੱਦਾਂ ਦੇ ਜਿਹੜੇ ਸਵਾਲ ਦੇ ਜਵਾਬ ਨੇ, ਉਹ ਸਾਨੂੰ 1 ਮਈ ਨੂੰ ਜ਼ਰੂਰ ਮਿਲਣਗੇ। ਸੋ ਉਮੀਦ ਇਹੀ ਕਰਦੇ ਹਾਂ ਕਿ ਜਿੰਨਾ ਪਿਆਰ ਅਸੀਂ ਟ੍ਰੇਲਰ ਨੂੰ ਦੇਖ ਕੇ ਹੁਣ ਤੱਕ ਲੋਕੀ ਦੇ ਰਹੇ ਨੇ, ਕਿਉਂਕਿ ਇਹ ਟ੍ਰੈਂਡ ਵੀ ਕਰ ਰਿਹਾ ਹੈ, ਓਨਾ ਹੀ ਪਿਆਰ ਜਦੋਂ ਫਿਲਮ ਰਿਲੀਜ਼ ਹੋਏਗੀ ਉਸ ਨੂੰ ਵੀ ਦੇਣਗੇ। ਔਰ ਸਾਡੀ ਜਿਹੜੀ ਨਿਊ ਜਨਰੇਸ਼ਨ ਹੈ, ਜਿਹੜੇ ਸਾਡੇ ਬੱਚੇ ਨੇ ਜਾਂ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਉਹਨਾਂ ਲਈ ਇੱਕ ਇਤਿਹਾਸ ਬਣ ਰਿਹਾ ਦੇਖਣ ਦੇ ਲਈ। ਕਿਉਂਕਿ ਅਕਸਰ ਅਸੀਂ ਕਹਿੰਦੇ ਹਾਂ ਕਿ ਕਿਤਾਬਾਂ ਦੇ ਵਿੱਚ ਸ਼ਾਇਦ ਉਹ ਗੱਲਾਂ ਉਨੀਆਂ ਨਹੀਂ ਚੇਤੇ ਰਹਿੰਦੀਆਂ ਜਿੰਨੀ ਅਸੀਂ ਜਦੋਂ ਵਿਜ਼ੂਅਲੀ ਕੋਈ ਚੀਜ਼ ਵੇਖਦੇ ਹਾਂ ਉਹ ਰਹਿ ਜਾਂਦੀਆਂ ਨੇ। ਸੋ ਸਾਨੂੰ ਲੱਗਦਾ ਹੈ ਕਿ ਅਜਿਹੀਆਂ ਹੋਰ ਫਿਲਮਾਂ ਬਣਨੀਆਂ ਬਹੁਤ ਜ਼ਰੂਰੀ ਹੈ ਜੋ ਸਾਡਾ ਇਤਿਹਾਸ ਸਾਂਭ ਕੇ ਰੱਖੇ ਔਰ ਸਾਨੂੰ ਕਿਤੇ ਨਾ ਕਿਤੇ ਸਾਡੇ ਇਤਿਹਾਸ ਦੇ ਨਾਲ ਜੋੜੇ। ਸੋ ਉਮੀਦ ਕਰਦੇ ਹਾਂ 1 ਮਈ ਨੂੰ ਲੋਕੀ ਇਹ ਫਿਲਮ ਜ਼ਰੂਰ ਵੇਖਣ ਜਾਣਗੇ ਔਰ ਆਪਣੇ ਜੋ ਵੀ ਰਿਵਿਊਜ਼ ਨੇ ਉਹ ਜ਼ਰੂਰ ਦੇਣਗੇ, ਔਰ ਸ਼ਾਇਦ ਕਿਤੇ ਨਾ ਕਿਤੇ ਉਹਨਾਂ ਦੇ ਕੋਲ ਇੱਕ ਇਨਫੋਰਮੇਸ਼ਨ ਵੀ ਜਿਹੜੀ ਆਪਣੇ ਇਤਿਹਾਸ ਨੂੰ ਲੈ ਕੇ ਉਹ ਇਕੱਠੀ ਹੋ ਸਕਦੀ ਹੈ। ਅਗਲੀ ਵਾਰ ਮਿਲਦੇ ਹਾਂ, ਤਦ ਤੱਕ ਮੈਨੂੰ ਯਾਨੀ ਕਿ ਨੇਹਾ ਮਨਹਾਸ ਨੂੰ ਦਵੋ ਇਜਾਜ਼ਤ। ਸਤਿ ਸ਼੍ਰੀ ਅਕਾਲ।